ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਹਾਂ ਦੋਸਤੋ, ਅੱਜ ਆਪਾਂ ਜ਼ਿਕਰ ਕਰਦੇ ਹਾਂ Punjab ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦੇ ਬਾਰੇ। ਜੀ ਹਾਂ, ਸਿੱਧੂ ਮੂਸੇਵਾਲੇ ਦੀ ਮੌਤ ਦੇ ਇੰਨੇ ਸਾਲਾਂ ਬਾਅਦ ਹਵੇਲੀ ਦੇ ਵਿੱਚ ਜਦੋਂ Punjab ਦੇ ਮਸ਼ਹੂਰ ਗਾਇਕ ਅਤੇ ਸਿੱਧੂ ਮੂਸੇਵਾਲੇ ਦੇ ਪੁਰਾਣੇ ਸਾਥੀ ਅੰਮ੍ਰਿਤ ਮਾਨ, ਜਿਸ ਨੇ ਕਿ ਕਈ ਗਾਣੇ ਸਿੱਧੂ ਮੂਸੇਵਾਲੇ ਦੇ ਨਾਲ ਰਿਕਾਰਡ ਵੀ ਕੀਤੇ ਸੀ ਤੇ ਉਹ ਗਾਣੇ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਇੱਕ ਵੱਡੀ ਥਾਂ ਵੀ ਬਣਾ ਚੁੱਕੇ ਹਨ। ਤੇ ਦੱਸ ਦਈਏ ਕਿ ਜਦੋਂ ਇੰਨੇ ਸਾਲਾਂ ਬਾਅਦ ਜਦੋਂ ਅੰਮ੍ਰਿਤ ਮਾਨ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਪਹੁੰਚਿਆ,
ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ।
ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਆਪਾਂ ਅੱਜ ਜ਼ਿਕਰ ਕਰਦੇ ਹਾਂ Punjab ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦੇ ਬਾਰੇ। ਜਦੋਂ ਸਿੱਧੂ ਮੂਸੇਵਾਲਾ ਜਿੰਦਾ ਸੀ ਤੇ ਉਸ ਵਕਤ ਉਸ ਦੀ ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਸੀ। ਆਏ ਦਿਨ ਕੋਈ ਨਾ ਕੋਈ ਫਿਲਮ ਸਟਾਰ, ਕੋਈ ਨਾ ਕੋਈ ਪੰਜਾਬੀ ਗਾਇਕ ਜੋ ਕਿ ਸਿੱਧੂ ਮੂਸੇਵਾਲੇ ਨੂੰ ਮਿਲਣ ਦੇ ਲਈ ਆਉਂਦਾ ਸੀ। ਸਿੱਧੂ ਮੂਸੇਵਾਲਾ ਉਸ ਦੀ ਜੋ ਚੜ੍ਹਾਈ ਸੀ ਉਹਨਾਂ ਸਮਿਆਂ ਦੇ ਵਿੱਚ ਪੂਰੇ ਸਿਖਰਾਂ 'ਤੇ ਸੀ ਅਤੇ ਉਸ ਦੌਰਾਨ ਜੋ ਕਿ ਕਾਫੀ ਜ਼ਿਆਦਾ ਗਾਇਕ ਉਸ ਦੇ ਨਾਲ ਗਾਣੇ ਵੀ ਰਿਕਾਰਡ ਕਰਵਾ ਚੁੱਕੇ ਸਨ। ਤੇ ਉਹਨਾਂ ਗਾਇਕਾਂ ਦੇ ਵਿੱਚੋਂ ਇੱਕ ਗਾਇਕ ਜਿਸ ਦਾ ਨਾਮ ਅੰਮ੍ਰਿਤ ਮਾਨ, ਅੰਮ੍ਰਿਤ ਮਾਨ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਜਾਣਦੇ ਹੋ। ਅੰਮ੍ਰਿਤ ਮਾਨ ਨੇ ਜਦੋਂ ਗਾਣਾ ਰਿਕਾਰਡ ਕੀਤਾ ਸੀ ਬੰਬੀਹਾ ਬੋਲੇ, ਤੇ ਉਹ ਗਾਣੇ ਨੇ ਪੰਜਾਬੀਆਂ ਦੇ ਦਿਲਾਂ ਦੇ ਉੱਪਰ ਇੱਕ ਵੱਖਰੀ ਛਾਪ ਛੱਡ ਦਿੱਤੀ ਸੀ। ਪਰ ਹੁਣ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਅੰਮ੍ਰਿਤ ਮਾਨ ਜਦੋਂ ਹਵੇਲੀ ਆਇਆ ਤੇ ਮਾਤਾ ਚਰਨ ਕੌਰ ਦੁਆਰਾ ਉਸ ਨੂੰ ਕਿਹਾ ਗਿਆ ਕਿ ਤੂੰ ਦੋਸਤ ਨਹੀਂ, ਤੂੰ ਦੁਸ਼ਮਣ ਹੈ। ਜੀ ਹਾਂ, ਉਸ ਤੋਂ ਬਾਅਦ ਸਾਰੇ ਹੀ ਸੋਸ਼ਲ ਮੀਡੀਆ ਦੇ ਉੱਪਰ ਐਸੇ ਹੀ ਖਬਰ ਦੇ ਚਰਚੇ ਹੋਣ ਲੱਗੇ ਕਿ ਆਖਰਕਾਰ ਅੰਮ੍ਰਿਤ ਮਾਨ ਨੂੰ ਉਸ ਦੀ ਮਾਤਾ ਚਰਨ ਕੌਰ ਨੇ ਇਹ ਸਭ ਕੁਝ ਕਿਉਂ ਕਿਹਾ। ਕਿਉਂਕਿ ਇੱਕ ਗੱਲ ਹੋਰ ਹੈ, ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ ਕਿ ਹਮੇਸ਼ਾ ਚੜ੍ਹਦੇ ਸੂਰਜ ਨੂੰ ਹੀ ਹਮੇਸ਼ਾ ਜੋ ਹੈ ਉਹ ਸਲਾਮਾਂ ਹੁੰਦੀਆਂ ਨੇ, ਛਿਪਦੇ ਸੂਰਜ ਨੂੰ ਕੋਈ ਵੀ ਸਲਾਮ ਨਹੀਂ ਕਰਦਾ। ਜਦੋਂ ਸਿੱਧੂ ਮੂਸੇਵਾਲਾ ਜਿੰਦਾ ਸੀ ਤੇ ਉਸ ਵਕਤ ਸਾਰੇ ਹੀ ਪੰਜਾਬੀ ਗਾਇਕ ਉਸ ਦੇ ਘਰ ਆਉਂਦੇ ਸੀ, ਉਸ ਨੂੰ ਮਿਲਦੇ ਸੀ, ਪਰ ਸਿੱਧੂ ਦੀ ਮੌਤ ਤੋਂ ਬਾਅਦ ਜੋ ਇਹ ਸਭ ਕੁਝ ਦੇਖਣ ਨੂੰ ਮਿਲਿਆ, ਹਾਲ ਹੀ ਦੇ ਵਿੱਚ ਆਪਾਂ ਜੇਕਰ ਗੱਲ ਕਰੀਏ ਤਾਂ ਅਫਸਾਨਾ ਖਾਨ, ਜਦੋਂ ਸਿੱਧੂ ਮੂਸੇਵਾਲਾ ਜਿੰਦਾ ਸੀ ਤੇ ਉਸ ਵਕਤ ਅਫਸਾਨਾ ਖਾਨ ਘਰੇ ਆਉਂਦੀ, ਸਿੱਧੂ ਨੂੰ ਆਪਣਾ ਭਰਾ ਵੀ ਮੰਨਦੀ ਸੀ, ਰੱਖੜੀ ਵੀ ਬੰਨ੍ਹਦੀ ਸੀ, ਬਹੁਤ ਕੁਝ ਹੁੰਦਾ ਸੀ। ਪਰ ਸਿੱਧੂ ਦੀ ਮੌਤ ਤੋਂ ਬਾਅਦ ਉਹੀ ਅਫਸਾਨਾ ਖਾਨ, ਉਸਨੇ ਉਸ ਪਰਿਵਾਰ ਤੋਂ ਪਿੱਠ ਮੋੜ ਲਈ ਅਤੇ ਉਸਨੇ ਸਿੱਧੂ ਦੀ ਖਿਲਾਫਤ ਕਰਨ ਵਾਲੇ ਲੋਕਾਂ ਦਾ ਵੀ ਸਾਥ ਦਿੱਤਾ। ਇਹ ਵੀ ਬਹੁਤ ਵੱਡੀ ਸਾਜ਼ਿਸ਼ ਕੀਤੀ ਉਸਨੇ। ਸਲੀਮ ਮਰਚੈਂਟ, ਜੋ ਕਿ ਬਹੁਤ ਵੱਡਾ ਬਾਲੀਵੁੱਡ ਦਾ ਮਿਊਜ਼ਿਕ ਡਾਇਰੈਕਟਰ ਹੈ, ਉਸਨੇ ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਰਿਕਾਰਡ ਕੀਤਾ ਸੀ ਤੇ ਉਸਨੇ ਆਪਦੇ ਚੈਨਲ ਦੇ ਉੱਪਰ ਉਸਨੇ ਅਪਲੋਡ ਕਰ ਦਿੱਤਾ ਤੇ ਇੱਧਰੋਂ ਸਿੱਧੂ ਦੇ ਮਾਤਾ ਪਿਤਾ ਨੇ ਤੇ ਸਿੱਧੂ ਮੂਸੇਵਾਲੇ ਦੀ ਟੀਮ ਨੇ ਉਸ ਗਾਣੇ ਦੇ ਉੱਪਰ ਸਟ੍ਰਾਈਕ ਮਾਰ ਦਿੱਤੀ ਤੇ ਉਸ ਤੋਂ ਬਾਅਦ ਅਫਸਾਨਾ ਖਾਨ ਨੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦੀ ਸਪੋਰਟ ਨਹੀਂ ਕੀਤੀ, ਬਲਕਿ ਉਸ ਸਲੀਮ ਮਰਚੈਂਟ ਦੀ ਸਪੋਰਟ ਕੀਤੀ। ਉਸੇ ਤਰੀਕੇ ਦੇ ਨਾਲ ਅੰਮ੍ਰਿਤ ਮਾਨ ਨੂੰ ਵੀ ਸਿੱਧੂ ਦੀ ਮੌਤ ਤੋਂ ਬਾਅਦ ਕਦੇ ਉਹਨਾਂ ਦੀ ਹਵੇਲੀ ਦੇ ਵਿੱਚ ਨਹੀਂ ਦੇਖਿਆ ਗਿਆ ਤੇ ਇਸ ਕਰਕੇ ਪਰਿਵਾਰਕ ਮੈਂਬਰ ਜੋ ਨੇ ਉਹ ਬਹੁਤ ਜ਼ਿਆਦਾ ਨਿਰਾਸ਼ ਨੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।